ਪਹਿਲਾਂ ਜੱਟ ਤੋਂ ਮੱਕੀ ਫਿਆਈਏ, ਫੇਰ ਫਿਆਈਏ ਛੋਲੇ, ਜੱਟੀਏ ਦੇ ਦਬਕਾ,
ਜੱਟ ਨਾ ਬਰਾਬਰ ਬੋਲੇ,
ਜੱਟੀਏ ਦੇ ਦਬਕਾ,
ਜੱਟ ਨਾ ਬਰਾਬਰ ਬੋਲੇ,
ਜੱਟੀਏ ਦੇ ਦਬਕਾ,
ਜੱਟ ਨਾ ਬਰਾਬਰ ਬੋਲੇ,
ਜੱਟੀਏ ਦੇ ਦਬਕਾ,
ਜੱਟ ਨਾ ਬਰਾਬਰ ਬੋਲੇ।
ਜੱਟੀਏ ਦੇ ਦਬਕਾ। ਊਟਾਂ
ਲੱਖੀ ਲਾਡਲੀ ਮਾਪਿਆਂ ਨੇ ਲਾਡਲੀ ਸਹੁਰਿਆਂ ਨੇ ਲਾ ਲਈ ਕੱਚੀ ਨੀ ਮਾਂ ਦੀ ਲਾਡਲੀਏ, ਸੱਤ ਬਲ ਪੈਂਦੇ ਬੱਖੀ ਨੀ।
ਗਿੱਲੀ ਗਿੱਲੀ ਨੱਚਦੀ ਵਿੱਚ। ਮਾਂ ਦੀ ਲਾਡਲੀਏ, ਸੱਤ ਬਲ ਪੈਂਦੇ ਬੱਖੀ ਨੀ ਮਾਂ ਦੀ ਲਾਡਲੀਏ, ਸੱਤ ਬਲ ਪੈਂਦੇ ਬੱਖੀ ਨੀ ਮਾਂ ਦੀ ਲਾਡਲੀਏ, ਸੱਤ ਬਲ ਪੈਂਦੇ ਬੱਖੀ ਨੀ ਮਾਂ ਦੀ ਲਾਡਲੀਏ। ਸਹੁਰੇ ਸਹੁਰੇ ਕਰਦੀ ਕੁੜੀਏ, ਕੀ ਲੈਣਾ ਸਹੁਰੇ ਜਾ ਕੇ, ਨੀ ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ, ਨੀ ਰੰਗ ਬਦਲ ਗਿਆ। ਦੋ ਦਿਨ ਸਹੁਰੀ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੀ ਜਾ ਕੇ ਨੀ ਰੰਗ ਬਦਲ ਗਿਆ, ਨੀ ਰੰਗ ਬਦਲ ਗਿਆ।
ਜਾ ਕੇ ਪਹਿਲੀਆਂ ਰੱਖੀਆਂ ਨੀ ਬੋਤਲਾਂ ਭੁੱਲਦੀਆਂ, ਨਸ਼ੇ ਦੀਆਂ ਕਿੰਨੀਆਂ ਕੁ ਰਖਾਉਣੀਆਂ ਸਾਰੀ।
ਲੰਘ ਜਾਈਏ ਬਾ ਬਾਬਲ ਦੇ, ਪੱਗ ਨੂੰ ਦਾਗ ਨਾ ਲਾਈਏ,
ਬਾਬਲ ਧਰਮੀ ਦੇ,
ਪੱਗ ਨੂੰ ਦਾਗ ਨਾ ਲਾਈਏ,
ਬਾਬਲ ਧਰਮੀ ਦੇ,
ਪੱਗ ਨੂੰ ਦਾਗ ਨਾ ਲਾਈਏ, ਪੱਗ ਨੂੰ ਦਾਗ ਨਾ ਲਾਈਏ।
ਉਹ ਨੇਰੇ ਵਾਲੀ ਪਾ।
ਊਠਾਂ ਵਾਲਿਓ ਵੇ ਊਠ ਲੱਦੀਆਂ ਬੋਰੀਆਂ, ਊਠਾਂ ਵਾਲਿਓ ਵੇ ਊਠ ਲੱਦੀਆਂ ਬੋਰੀਆਂ, ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਸੁੰਨੀਆਂ ਗੋਰੀਆਂ।
ਆਓ ਜੀ, ਇੱਧਰ ਆਓ। ਠੀਕ ਹੈ ਬਾਬਾ। ਪੀਤੀ ਨੀ ਪਾਸਾ ਮਾਰ ਕੇ ਨਾਂਗੀ ਕੋਲ ਦੀ, ਮੇਰੀ ਸੀ ਕੁੱਟ ਪੀਤੀ ਤੈ ਪਰਦੇਸੀ ਨਾ।
jago ਤੇਰਵੀਂ ਕੀਤੀ, jago ਤੇਰਵੀਂ ਕੀਤੀ ਤੇ ਪਰਦੇਸੀ ਨਾ,
jago ਤੇਰਵੀਂ ਕੀਤੀ
ਤੇ ਪਰਦੇਸੀ ਨਾ,
jago ਤੇਰਵੀਂ ਕੀਤੀ
ਤੇ ਪਰਦੇਸੀ ਨਾ। ਤੇਰੇ ਮਾਰਾ ਮੈਂ ਚੜਿਆ ਕੀ ਕਰਤੇ, ਤੈਂ ਦਾਤਣ ਨਾ ਕੀਤੀ, ਨੀ ਪਾਸਾ ਮਾਰ ਕੇ ਲੰਘ ਗਈ ਕੋਲ ਦੀ, ਮੇਰੀ ਸੀ ਘੁੱਟ ਪੀਤੀ ਤੋੜ ਗਈ, ਯਾਰਾਂ ਨਾਲ ਪ੍ਰੀਤੀ ਤੋੜ ਗਈ, ਯਾਰਾਂ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ,
ਹੁਣ ਕਿਉਂ ਯਾਰਾਂ ਨਾਲ ਪ੍ਰੀਤੀ
ਹੁਣ ਕਿਉਂ ਤੋੜ ਗਈ। ਨੀ ਬਿਲ ਗਏ ਸ਼ਹਿਰ ਦੇ ਸੋਹਣੇ ਮੁੰਡੇ, ਬਿਲ ਗਏ ਸ਼ਹਿਰ ਦੇ ਸੋਹਣੇ ਮੁੰਡੇ, ਬਈ ਤੜਕੇ ਉੱਠ ਕੇ ਕਰਨ ਦਾਤਣਾ, ਵੱਢ ਕੇ ਬੋਹੜ ਦਾ ਡਾਲਾ, ਨੀ ਏਸ ਪਟੋਲੇ ਤੇ ਲੋਟ ਪੋਟ ਏਸ ਪਟੋਲੇ ਤੇ ਏਸ ਪਟੋਲੇ ਤੇ, ਏਸ ਪਟੋਲੇ ਤੇ,
ਹਾਏ।
ਏਸ ਪਟੋਲੇ ਤੇ, ਏਸ ਜੇ।